ਮੇਰਾ ਨਾਮ ਸਜੰਦਰ ਸਿੰਘ ਪਿੰਡ ਟੰਡਾ ਮੈਂ ਭਾਜੀ ਆਉਂਦੇ ਹੀ ਦਰੋਂ ਆਪਣੇ ਪਾਣੀ ਲਾਗਣਾ ਰਾ ਸਾਡੇ 12 12:30 ਦੇ ਵਿੱਚ ਵਿੱਚ ਇੱਥੇ ਹਾਂਡੇ ਖੜੇ ਤੇ ਮੁੰਡਿਆਂ ਦੇ ਮੂੰਹ ਲਿਟੇ ਦੋ ਜਣੇ ਸੀ ਇੱਕੋ ਹਾਂਡਾ ਸੀ ਆ ਜਿਹੜਾ ਮੈਂ ਦੇਖ ਕੇ ਤੇ ਘਬਰਾ ਗਿਆ ਮੈਂ ਕਿਹਾ ਯਾਰ ਇਹ ਕੌਣ ਹੈ ਤੇ ਮੈਨੂੰ ਵੇਖ ਕੇ ਤੇ ਮੈਂ ਟਾਰਚ ਮਾਰੀ ਮੇਰੇ ਕੋਲ ਟਾਰਚ ਹੀ ਇਕੱਲੀ ਟਾਰਚ ਮਾਰੀ ਮੂੰਹ ਉਹ ਇੱਕ ਫੇਰ ਪਹਿਲਾਂ ਕੱਢਿਆ ਲੈਣਾ ਇੱਕ ਕੱਢ ਕੇ ਤੇ ਫਿਰ ਦੂਸਰਾ ਨਾਲ ਚਲਦੇ ਹਾਂਡੇ ਦੇ ਉੱਪਰੋਂ ਪਿੱਟਾ ਲੈਣਾ ਹਾਂਜੀ ਤੇ ਮੈਂ ਮਗਰ ਥੋੜੇ ਪਿਛੇ ਕੀਤਾ ਹੌਸਲੇ ਜਿਹਾ ਕਰਕੇ ਤੋ ਨਿਕਲ ਗਿਆ ਇਹ ਮੇਰ ਨੂੰ ਹਾਂ ਜੀ ਮੋਟਰਗੱਡੀ ਤੇ ਮੋਟਰ ਦਾ ਸਪਲੈਂਡਰ ਹੈ ਸਪਲੈਂਡਰ ਤੋਂ ਮੇਰੇ ਨੂੰ ਮੈਪੇਡ ਮਾਰੀ ਕੰਡਾ ਜੀ ਬੜਬੜਾ ਆਦਾਰ ਉਹ ਆਕੇ ਭਾਜੀ ਅਸੀਂ ਸੁੱਤਾ ਸੀ ਕੋਈ 12:30 ਵਜੇ ਖੜਾ ਹੋਇਆ ਬਾਹਰ ਜੀ ਤੇ ਮੈਂ ਉੱਠ ਕੇ ਕੋਠੇ ਤੇ ਚੜ ਕੇ ਦੇਖਿਆ ਉਹਦੇ ਮੈਨੂੰ ਤਾਂ ਕੋਈ ਬਦਲੇ ਦਾ ਦਿਖਿਆ ਨਹੀਂ ਕੁਝ ਵੀ ਸੋ ਇਹਨੇ ਮੈਨੂੰ ਫਿਰ ਕਾਲ ਆਉਦੀ ਆ ਮੁੰਡੇ ਵੀ ਜੀ ਸਰਪ੍ਰਾਈਜ਼ ਮਿਲ ਗਿਆ ਤੈਨੂੰ ਕੋ ਬਾਹਰ ਪਾ ਦੇ ਉਹ ਬਸ ਉਨੇ ਬਗਾਲ ਨੂੰ ਜਿਹੜੀ ਫੋਨ ਕੱਢਦਾ ਆ ਬਾਹਰ ਜਾ ਕੇ ਦੇਖਿਆ ਤਾਂ ਬਾਹਰ ਲੋਕ ਇਕੱਠੇ ਹੋਏ ਕਹਿੰਦੇ ਤੇਰੇ ਗੇਣੇ ਗੋਲੀ ਚਲਾਈ ਬਾ ਤੇ ਇਹ ਫਿਰ ਕੈਮਰਾ ਚੱਕੀ ਪਾ ਦੋ ਤੇ 2000 ਬੰਦੇ ਮੂੰਹ ਬੰਨੇ ਹੀ ਜਾਣ ਤੇ ਤੇ ਉਹ ਫਿਰ ਕਰ ਤੇ ਹੀ ਹੀੜ ਦੇਤੇ ਤੇ ਕੋਈ ਬੰਦੇ ਕੋਲ ਕੋਈ ਜੀ ਬਾਅਦ ਗਾਲਾਂ ਜਿਹੜੇ ਮੰਗ ਕੇ ਥੇ ਉਹਨਾਂ ਨਹੀਂ ਕੋਈ ਗੱਲ ਅਜੇ ਟੁਕੜ ਤੇ ਇਸ ਬੰਦੇ ਕੋਈ ਸ਼ਟਾਫ ਸ਼ਰਮਾ ਦੇਤੀ ਹੈ ਜੀ ਬੀਐਸ ਨੂੰ ਕਾਲ ਕੀਤੀ ਐ ਐਸਐਸਓ ਸਾਹਿਬ ਤੇ ਪ੍ਰੋਸੈਸਨ ਆਇਆ ਜੀ ਤੇ ਕਾਰਵਾਈ ਚੱਲਦੀ ਰਹੀ ਕੀ ਮੰਗ ਕਰ ਮੰਗੇ ਬਸ ਵੀ ਬੰਦੇ ਟਰੇਸ ਕੀਤੇ ਜਾਂ ਫੜੇ ਜਾਂ ਉਹਨਾਂ ਤੇ ਕੌਣ ਬਣਦੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਹੈ ਉਹਨਾਂ ਦੱਸਿਆ ਗਿਆ ਵੀ ਕੀ ਜੇ ਉਹਨਾਂ ਸਾਡੇ ਨਾਲ ਦਿੰਦੇ ਕੀ ਲੱਗਦਾ ਤੁਹਾਨੂੰ ਇਹ ਵੀ ਕਿਸੇ ਦਾ ਲੱਗਦਾ ਇਹ ਹੋ ਸਕਦੀ ਹੈ ਇਹ ਦੇਖੋ ਮੈਂ ਕਿਸੇ ਦਾ ਨਜ਼ਾਇਰ ਨਾ ਨਹੀਂ ਲੈਣਾ ਚਾਹੁੰਦਾ ਤੇ ਬਾਕੀ ਕੁਝ ਨਹੀਂ ਪਤਾ ਹੀ ਸਾਰਾ ਜੀ ਕਿ ਉਹ ਟਰੇਸ ਹੋਣਾ ਕਾਰਵਾਈ ਹੁੰਦੀ ਆਪਣੇ ਆਪ ਤੇ ਕਰਵਾ ਸਕਦੇ